ਹਾਂਜੀ, ਕੀ ਹਾਲ ਚਾਲ ਹੈ? ਦੋ ਤਿੰਨ ਨਾ ਸ਼ਬਦ ਤੁਹਾਨੂੰ ਦੱਸਦਾ ਆਂ, ਘੀਚਰ, ਰਾਸ਼ੇ ਤੇ ਗਧੀਲੇ। ਇਹ ਸੁਣੇ ਤੁਸੀਂ ਸ਼ਬਦ? ਸੁਣੇ ਹੋਣਗੇ, ਬਹੁਤ ਜਣਿਆਂ ਨੇ ਤਾਂ ਸੁਣੇ ਹੋਣਗੇ। ਅੱਜ ਦੀ ਵੀਡੀਓ ਕੁਛ ਇਹਨਾਂ ਦੇ ਨਾਲ ਹੀ ਸੰਬੰਧਿਤ ਹੈ। ਮੇਰਾ ਨਾਮ Babbu Panesar ਹੈ, ਮੇਰੇ ਚੈਨਲ ਦਾ ਨਾਮ ਹੈਗਾ Panesar, ਤੇ ਇਹੋ ਜਿਹੇ ਵੀਡੀਓ ਮੈਂ ਹਲਕੇ ਫੁਲਕੇ ਵਿਸ਼ਿਆਂ ਦੇ ਬਣਾਉਂਦਾ ਰਹਿੰਦਾ ਹਾਂ। ਚਲੋ ਵੀਡੀਓ ਸਟਾਰਟ ਕਰਦੇ ਹਾਂ। ਗੱਲ ਅਸਲ ਦੇ ਵਿੱਚ ਇੱਦਾਂ ਹੈ ਵੀ ਇਹ ਜਿਹੜੇ ਮੈਂ ਪਹਿਲਾਂ ਹੁਣ ਸ਼ਬਦ ਤੁਹਾਨੂੰ ਬੋਲ ਕੇ ਦੱਸੇ ਆ, ਇਹ ਪੁਰਾਣੇ ਸਮੇਂ ਤੋਂ punjab ਦੇ ਵਿੱਚ ਇਹ ਲੋਕ, ਬਾਹਰੀ ਲੋਕ ਜਿਹੜੇ ਆ, ਉਹਨਾਂ ਦੇ ਹੈ ਨਾਂ। ਮਤਲਬ ਉਹ ਇੱਥੇ ਆਪਣਾ ਜੋ ਕੁਛ ਵੀ ਆ ਕਾਰ ਵਿਹਾਰ, ਜੋ ਵਪਾਰ ਕਰਨ ਆਉਂਦੇ ਸੀਗੇ ਅਤੇ ਵਾਪਸ ਚਲੇ ਜਾਂਦੇ ਸੀ, ਜੋ ਵੀ ਕੰਮ ਕਾਰ ਜੋ ਕੁਛ ਵੀ ਕਰਨ ਆਉਂਦੇ ਸੀ। ਅਤੇ ਹੁਣ ਵਾਂਗ ਨਹੀਂ, ਜਿੱਦਾਂ ਹੁਣ ਮਾਈਗ੍ਰੇਸ਼ਨ ਹੋ ਰਹੀ ਆ, ਹੁਣ ਜਿਹੜਾ ਆ ਰਿਹਾ punjab ਦੇ ਵਿੱਚ ਉਹ punjab ਛੱਡਦਾ ਹੀ ਨਹੀਂ ਹੈਗਾ ਅਤੇ ਇੱਥੇ ਹੀ ਵਸ ਜਾਂਦਾ ਆ। ਚਲੋ ਪ੍ਰੋਬਲਮ ਤਾਂ ਕੋਈ ਐਡੀ ਹੈ ਨਹੀਂ, ਕਿਉਂਕਿ ਮਾਈਗ੍ਰੇਸ਼ਨ ਤਾਂ ਚੱਲਦੀ ਹੈ। ਜਿੱਦਾਂ ਹੁਣ ਪੰਜਾਬੀ ਵੀ ਬਾਹਰ ਜਾਂਦੇ ਆ ਤਾਂ ਉਹ ਜਿੱਥੇ ਜਾਂਦੇ ਆ ਟਿਕ ਜਾਂਦੇ ਆ, ਆਉਂਦੇ ਨਹੀਂ ਵਾਪਸ। ਚਲੋ ਇਹ ਮਾਈਗ੍ਰੇਸ਼ਨ ਹੈ, ਇਹ ਅਲੱਗ ਵਿਸ਼ਾ ਹੈ, ਮੇਰਾ ਵਿਸ਼ਾ ਹੋਰ ਹੈ। ਪਹਿਲਾਂ ਪੁਰਾਣੇ ਸਮੇਂ 'ਚ ਨਾ ਜੰਮੂ ਕਸ਼ਮੀਰ ਵਾਲੇ ਏਰੀਏ ਤੋਂ ਰਾਸ਼ੇ ਆਉਂਦੇ ਹੁੰਦੇ ਸੀ ਅਤੇ ਉਹਨਾਂ ਨੂੰ ਰਾਸ਼ੇ ਕਹਿੰਦੇ ਅਸੀਂ। ਹੁਣ ਤਾਂ ਚਲੋ ਪਤਾ ਨਹੀਂ ਹੁਣ ਇਹੋ ਜਿਹੜੇ ਸ਼ਬਦ ਹੈ ਗੁਆਚ ਗਏ ਜਾਂ ਬਹੁਤਿਆਂ ਨੂੰ, ਨਵੀਂ ਜਨਰੇਸ਼ਨ ਨੂੰ, ਨਵੀਂ ਪੀੜ੍ਹੀ ਨੂੰ ਨਹੀਂ ਪਤਾ। ਰਾਸ਼ੇ ਆਉਂਦੇ ਹੁੰਦੇ ਸੀਗੇ, ਅਸਲ ਦੇ ਵਿੱਚ ਲੱਕੜ ਪਾੜਨ ਦਾ ਕੰਮ ਕਰਦੇ ਹੁੰਦੇ ਸੀ ਇੱਥੇ। ਉਹਨੇ ਆਉਣਾ ਸਰਦੀਆਂ 'ਚ, ਕਿਉਂਕਿ ਉਹ ਉਹਨਾਂ ਇਲਾਕਿਆਂ ਦੇ ਵਿੱਚ ਨਾ ਬਰਫ਼ ਪੈ ਜਾਂਦੀ ਹੁੰਦੀ ਸੀ, ਕੰਮ ਕਾਰ ਬੰਦ ਹੋ ਜਾਂਦਾ ਹੁੰਦਾ ਸੀ। ਉਹਨੇ ਸਰਦੀਆਂ 'ਚ ਆਉਣਾ ਅਤੇ ਲੱਕੜ ਪਾੜਨ ਦਾ ਕੰਮ, ਉਹ ਤੋਂ ਬਾਅਦ ਜੀ ਉਹ ਸ਼ਾਲ ਜਾਂ ਹੋਰ ਗਰਮ ਕੱਪੜੇ ਉਹ ਵੇਚਦੇ ਹੁੰਦੇ ਸੀਗੇ, ਦਾਤਣਾਂ ਅਤੇ ਹਿੰਗ ਜਾਂ ਕੋਈ ਇਹੋ ਜਿਹੇ ਜਿਹੜੀਆਂ ਚੀਜ਼ਾਂ ਜਿਹੜੀਆਂ ਪਹਾੜਾਂ 'ਚ ਮਿਲਦੀਆਂ ਹੁੰਦੀਆਂ ਸੀਗੀਆਂ, ਇੱਥੇ ਨਹੀਂ ਮਿਲਦੀਆਂ ਹੁੰਦੀਆਂ ਸੀਗੀਆਂ, ਅਤੇ ਉਹ ਦਿੰਦੇ ਹੁੰਦੇ ਸੀਗੇ। ਤਾਂ ਉਹਨੇ ਇੱਥੇ ਆਪਣਾ ਜੋ ਵੀ ਆਪਣਾ ਵਪਾਰ ਕਰਨਾ, ਜਿੱਦਾਂ ਹੁਣ ਡਰਾਈ ਫਰੂਟ ਵਗੈਰਾ, ਅਖਰੋਟ, ਇੱਦਾਂ ਦੀਆਂ ਚੀਜ਼ਾਂ ਉਹ ਵੀ ਵੇਚ ਕੇ ਜਾਂਦੇ ਹੁੰਦੇ ਸੀ। ਉਹ ਸਾਰਾ ਉਹਨੇ ਉਹਨਾਂ 3-4 ਮਹੀਨਿਆਂ ਦੇ ਵਿੱਚ ਨਾ ਆਪਣਾ ਸਾਰਾ ਵਪਾਰ ਕਰਕੇ ਵਾਪਸ ਚਲੇ ਜਾਂਦੇ ਹੁੰਦੇ ਸੀ ਆਪਣੇ ਦੇਸ਼ ਨੂੰ, ਆਪਣੇ ਜਿਹੜੇ ਇਲਾਕੇ ਨੂੰ, ਜਦੋਂ ਗਰਮੀਆਂ ਸਟਾਰਟ ਹੋ ਜਾਣੀਆਂ। ਫਿਰ ਹੁਣ ਆ ਗਈ ਘੀਚਰ ਦੀ ਵਾਰੀ। ਘੀਚਰ ਵੀ ਮੇਰਾ ਖਿਆਲ ਇਹਨਾਂ ਹੀ ਲੋਕਾਂ ਨੂੰ ਕਹਿੰਦੇ ਆ, ਬਾਕੀ ਮੈਨੂੰ ਜਿੰਨੀ ਕੁ ਨੌਲੇਜ ਹੈ ਮੈਂ ਉਹਦੇ ਹਿਸਾਬ ਨਾਲ ਦੱਸਿਆ ਆ। ਮੇਰਾ ਵੀ ਜਨਮ 1976 ਦਾ ਹੈ ਅਤੇ 1976 ਤੋਂ ਬਾਅਦ ਕਾਫੀ ਕੁਛ ਚੇਂਜ ਹੋਇਆ ਹੈ। ਜਦੋਂ ਅਸੀਂ 1980-85 'ਚ ਹੋਸ਼ ਸੰਭਾਲੀ, 80 ਦੇ ਵਿੱਚ ਸਾਨੂੰ ਪਤਾ ਲੱਗਣਾ ਸ਼ੁਰੂ ਹੋਇਆ। ਪਹਿਲਾਂ ਬੱਚੇ ਸੀ, ਬੱਚਿਆਂ ਨੂੰ ਨਹੀਂ ਪਤਾ ਹੁੰਦਾ ਜਦ ਸਕੂਲ ਜਾਣ ਲੱਗੇ, ਤਾਂ ਉਸ ਤੋਂ ਬਾਅਦ ਬਹੁਤ ਕੁਛ ਬਦਲਿਆ, ਉਹ ਵੀ ਦੱਸਦਾ ਕੀ ਬਦਲਿਆ। ਅਤੇ ਗੱਡੀਆਂ ਵਾਲੇ ਜਾਂ ਗਧੀਲੇ, ਜਾਂ ਉਹਨਾਂ ਨੂੰ ਗੱਡੀਆਂ ਵਾਲੇ ਕਹਿ ਦਿੰਦੇ ਆ, ਉਹ ਕੰਮ ਉਹ ਆਉਂਦੇ ਹੁੰਦੇ ਸੀਗੇ ਪਿੰਡਾਂ ਦੇ ਵਿੱਚ, ਉਹ ਲੁਹਾਰ ਵਾਲਾ ਕੰਮ ਕਰਦੇ ਹੁੰਦੇ ਸੀਗੇ। ਕਈ ਰਸੋਈ ਦੇ ਜਿੱਦਾਂ ਚਿਮਟੇ ਹੋਏ ਜਾਂ ਹੋਰ ਬਾਲਟੀਆਂ ਦੇ ਦਾ ਥੱਲੇ ਲਵਾ ਲਓ ਜਾਂ ਤਸਲੇ ਜਿਹੜੇ ਹੁੰਦੇ ਸੀ ਉਹਨਾਂ ਨੂੰ ਰਿਪੇਅਰ ਕਰਨਾ, ਇੱਦਾਂ ਦੇ ਕੰਮ ਕੁੰਮ ਕਰਦੇ ਹੁੰਦੇ ਸੀ। ਹੁਣ ਵੀ ਜਿੱਦਾਂ ਉਹ ਕਹਿ ਦਿੰਦੇ ਨੇ ਖਾਨਾ ਬਦੋਸ਼, ਖਾਨਾ ਬਦੋਸ਼ ਕਬੀਲਾ ਸੀਗਾ, ਜਿਪਸੀ, ਜਿਪਸੀ ਅੰਗਰੇਜ਼ੀ 'ਚ ਜਿਪਸੀ ਕਹਿੰਦੇ ਆ, ਖਾਨਾ ਬਦੋਸ਼। ਅਤੇ ਉਹ ਉਸ ਟਾਈਮ ਆਉਂਦੇ ਹੁੰਦੇ ਸੀਗੇ ਤਾਂ ਉਹ ਆਪਣਾ ਕੰਮ, ਮਤਲਬ ਆਪਣਾ ਜੋ ਕੁਛ ਵੀ ਰੁਜ਼ਗਾਰ, ਇਹ ਰਾਜਸਥਾਨ ਵੱਲੋਂ ਆਉਂਦੇ ਹੁੰਦੇ ਸੀ, ਉਹ ਆਪਣਾ ਕਾਰ ਵਿਹਾਰ ਇਹ ਕਰਕੇ ਇਹ ਵੀ ਵਾਪਸ ਚਲੇ ਜਾਂਦੇ ਹੁੰਦੇ ਸੀਗੇ। ਅਤੇ ਇਹ ਹੋ ਗਏ, ਮੈਂ ਤੁਹਾਨੂੰ ਕੁਛ ਦੱਸ ਦਿੱਤਾ ਹੈ ਇਹ ਚੀਜ਼ਾਂ। ਫਿਰ ਕੀ ਹੋਇਆ, ਪੰਜਾਬ 'ਚ ਆਈ ਹਰੀ ਕ੍ਰਾਂਤੀ। 1980ਵੇਂ ਦੇ ਦੌਰ ਦੇ ਵਿੱਚ ਝੋਨਾ ਬੀਜਣਾ ਸ਼ੁਰੂ ਹੋਇਆ। ਜਦ ਘੱਟ ਬੀਜਦੇ ਹੁੰਦੇ ਸੀਗੇ, ਬਾਅਦ ਵਿੱਚ ਤਾਂ ਆਵਾਗਾਉਣਾ ਹੀ ਹੋ ਗਿਆ। ਹੁਣ ਝੋਨਾ ਹੁਣ ਬੀਜਣਾ ਹੈ ਹੁਣ ਅਗਲੇ ਮਹੀਨੇ, ਅਤੇ ਝੋਨੇ ਬੀਜਣ ਲਈ ਲੇਬਰ ਚਾਹੀਦੀ ਸੀ। ਲੇਬਰ ਦੀ ਪੰਜਾਬ ਦੇ, ਪਹਿਲਾਂ ਤਾਂ ਪੰਜਾਬ ਦੇ ਵਿੱਚ ਮਜ਼ਦੂਰ ਵਰਗ ਸੀਗਾ, ਉਹ ਕਿਸਾਨਾਂ ਦੇ ਨਾਲ ਚੱਲਦਾ ਸੀਗਾ, ਪਰ ਕੁਛ ਜਿੱਦਾਂ ਇੱਥੇ ਵੀ ਪੜ੍ਹ ਲਿਖ ਗਏ, ਉਹਨਾਂ ਦੀ ਅਗਲੀ ਪੀੜ੍ਹੀ ਪੜ੍ਹ ਲਿਖ ਗਈ, ਉਹ ਮਜ਼ਦੂਰੀ ਨਹੀਂ ਸੀ ਕਰਦੇ, ਕਿਉਂਕਿ ਉਹਨਾਂ ਨੂੰ ਜੋਬਾਂ ਮਿਲਣੀਆਂ ਸ਼ੁਰੂ ਹੋ ਗਈਆਂ। ਪੜ੍ਹਾਈ ਲਿਖਾਈ ਦਾ ਬਹੁਤ ਅਸਰ ਹੁੰਦਾ ਹੈ, ਅਤੇ ਉਹ ਇੱਦਾਂ ਦੀ ਹੱਥੀਂ ਲੇਬਰ ਘੱਟ ਗਈ। ਉਹ ਫਿਰ ਲੇਬਰ ਜਿਹੜੀ ਆਈ ਹੈ, ਲੇਬਰ ਦੀ ਮੰਗ ਵਧਣ ਨਾਲ ਫਿਰ ਆਏ ਯੂਪੀ ਦੇ ਲੋਕ, ਜਿਨ੍ਹਾਂ ਨੂੰ ਅਸੀਂ ਭਈਏ ਕਹਿੰਦੇ ਹਾਂ। ਉਹ ਪਹਿਲਾਂ ਪਹਿਲਾਂ ਆਏ ਖੇਤੀਬਾੜੀ 'ਚ, ਯੂਪੀ ਅਤੇ ਬਿਹਾਰ ਤੋਂ ਖੇਤੀਬਾੜੀ ਦੇ ਵਿੱਚ ਉਹ ਆਏ ਹੈ। ਹੋਰ ਸ਼ਹਿਰਾਂ 'ਚ ਤਾਂ ਘੱਟ ਸੀਗੇ, ਪਰ ਇੱਥੇ ਲੋਕਾਂ ਨੇ ਆਪਣੇ ਘਰਾਂ 'ਚ ਵੀ ਐਜ਼ ਏ ਇੱਕ ਨੌਕਰ ਦੇ ਤੌਰ 'ਤੇ ਰੱਖਣਾ ਸ਼ੁਰੂ ਕਰ ਦਿੱਤਾ। ਅੱਗੇ ਹਰੇਕ ਬੰਦੇ ਨੇ ਇੱਕ ਭਈਆ ਰੱਖਿਆ ਹੁੰਦਾ ਸੀਗਾ ਪਿੰਡਾਂ ਦੇ ਵਿੱਚ, ਉਹਨਾਂ ਦਾ ਖੇਤੀਬਾੜੀ ਦਾ ਕੰਮ ਸੰਭਾਲਦਾ ਹੁੰਦਾ ਸੀ। ਜਦੋਂ ਜਿੱਥੇ ਜ਼ਿਆਦਾ ਲੋੜ ਹੁੰਦੀ ਸੀ, ਉੱਥੇ ਕਿੰਨੇ ਭਈਏ ਮਤਲਬ ਖੇਤੀਬਾੜੀ ਕਰਦੇ ਹੁੰਦੇ ਸੀ। ਉਹ ਇੱਥੋਂ ਆਪਣਾ ਰੁਜ਼ਗਾਰ, ਉਸ ਟਾਈਮ ਬਹੁਤੀ ਲੇਬਰ ਜਿਹੜੀ ਆਉਂਦੀ ਸੀਗੀ ਉਹ ਵਾਪਸ ਚਲੀ ਜਾਂਦੀ ਹੁੰਦੀ ਉਸ ਜ਼ਮਾਨੇ 'ਚ। ਅਤੇ ਫਿਰ ਇਹੋ ਲੇਬਰ ਜਿਹੜੀ ਹੈ ਯੂਪੀ ਅਤੇ ਬਿਹਾਰ ਵਾਲੀ, ਇਹ ਇੱਥੇ ਵਸਣੀ ਸ਼ੁਰੂ ਹੋ ਗਈ, ਕਿਉਂਕਿ ਜਿਹੜੀ ਪੰਜਾਬ ਦੇ ਲੋਕ ਸੀਗੇ ਇਹ ਮਾਈਗ੍ਰੇਸ਼ਨ ਕਰਨ ਲੱਗ ਪਏ ਬਾਹਰ ਨੂੰ, ਅਤੇ ਉਹਦੇ ਨਾਲ ਘਾਟ ਬਹੁਤ ਜ਼ਿਆਦਾ ਪੈ ਗਈ। ਜਿੱਦਾਂ ਮਜ਼ਦੂਰ ਵਰਗ ਦੀ ਘਾਟ, ਜਿੱਦਾਂ ਲੁਧਿਆਣਾ ਸ਼ਹਿਰ ਹੈ, ਉਹਦੇ ਵਿੱਚ ਫੈਕਟਰੀਆਂ ਆ, ਉੱਥੇ ਮਜ਼ਦੂਰਾਂ ਦੀ ਘਾਟ ਪੈਣੀ ਸ਼ੁਰੂ ਹੋ ਗਈ। ਇੱਕ ਇਹ ਸਸਤੀ ਲੇਬਰ ਸੀਗੀ ਅਤੇ ਜਿਹੜੇ ਉਦਯੋਗਪਤੀ ਸੀ ਉਹਨਾਂ ਨੂੰ ਫਾਇਦਾ ਸੀਗਾ ਇਹਦਾ, ਅਤੇ ਉਹ ਫਿਰ ਇਹਨਾਂ ਦਾ ਗਲਬਾ ਵੱਧ ਗਿਆ। ਜਿੰਨਾ ਵੀ ਮਜ਼ਦੂਰ ਵਰਗ ਕਾਰਖਾਨਿਆਂ 'ਚ ਕੰਮ ਕਰਦਾ ਆ, ਉਹ ਜ਼ਿਆਦਾ ਯੂਪੀ ਬਿਹਾਰ ਦਾ ਆ। ਹੁਣ ਖੇਤੀਬਾੜੀ 'ਚ ਵੀ ਇਹਨਾਂ ਦਾ ਹੀ ਗਲਬਾ ਆ ਅਤੇ ਬਾਕੀ ਹੋਰ ਕੰਮਾਂ 'ਚ ਵੀ। ਖੇਤੀਬਾੜੀ ਦੇ ਵਿੱਚ ਜੇ ਇਹ ਮਜ਼ਦੂਰ ਵਰਗ ਯੂਪੀ ਬਿਹਾਰ ਦਾ ਨਾ ਹੋਵੇ, ਖੇਤੀ ਬੰਦ ਹੋ ਜਾਣੀ ਪੰਜਾਬ ਦੀ। ਇਹ ਸੱਚਾਈ ਹੈ, ਬਾਕੀ ਕਿਸੇ ਨੂੰ ਗੁੱਸਾ ਲੱਗਣਾ ਲੱਗ ਜਾਵੇ। ਮੈਨੂੰ ਤਾਂ ਖੁਦ ਇੱਕ ਜ਼ਿਮੀਂਦਾਰ ਭਰਾ ਨੇ ਮੈਨੂੰ ਇੱਕ ਦਿਨ ਕਿਹਾ, ਕਹਿੰਦਾ ਜੇ ਯੂਪੀ ਬਿਹਾਰ ਵਾਲੇ ਭਈਏ ਨਾ ਆਉਣ, ਕਹਿੰਦਾ ਖੇਤੀ ਬੰਦ, ਸਾਡੇ ਕੋਲ ਲੇਬਰ ਹੈ ਨਹੀਂ, ਨਾ ਸਾਡੇ ਬੰਦੇ ਇਸ ਟਾਈਮ, ਕਿਉਂਕਿ ਜਦ ਪੜ੍ਹਾਈ ਲਿਖਾਈ ਕਰ ਗਿਆ ਨਾ ਉਹ ਬੰਦਾ, ਕਹਿੰਦਾ ਮੈਂ ਖੇਤੀ ਕਰਨੀ ਹੈ, ਕੋਈ ਹੋਰ ਕੰਮ ਕਰਾਂਗਾ, ਸੌਖਾ ਕੰਮ ਕਰਾਂਗਾ। ਉੱਦਾਂ ਸਾਰਿਆਂ ਦੇ ਧੰਦੇ ਬਦਲੇ ਆ। ਹੁਣ ਜਿੱਦਾਂ ਅਸੀਂ ਹੈਗੇ ਰਾਮਗੜ੍ਹੀਏ ਤਰਖਾਣ, ਮੈਂ ਵੀ ਉਹ ਕੰਮ ਨਹੀਂ ਕਰਦਾ। ਸਾਡਾ ਕੰਮ ਹੈਗਾ ਮਿਸਤਰੀਆਂ ਦਾ ਜਾਂ ਕਾਰਪੈਂਟਰ ਦਾ, ਮਤਲਬ ਲੱਕੜੀ ਦਾ ਜਾਂ ਲੋਹੇ ਦਾ ਜਾਂ ਰਾਜ ਮਿਸਤਰੀ ਦਾ। ਪਰ ਮੇਰੇ ਫਾਦਰ ਸਾਹਿਬ ਕਰਦੇ ਸੀਗੇ, ਪਰ ਮੈਂ ਨਹੀਂ ਕਰਦਾ, ਕਿਉਂਕਿ ਮੈਂ ਆਪਣੇ ਹਿਸਾਬ ਦਾ ਕੰਮ ਸ਼ੁਰੂ ਕੀਤਾ। ਮੈਂ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਹਾਂ, ਜਾਂ ਮੇਰੇ ਨਾਲ ਦੇ ਹੋਰ ਬੰਦੇ ਵੀ ਕਾਫੀ ਜਿਹਨੀ ਕੰਮ 'ਚ ਆਪਣੇ ਬਦਲ ਲਏ ਆ। ਸੋ ਇਹ ਚੀਜ਼ ਬਹੁਤ ਮੈਟਰ ਕਰਦੀ ਹੈ, ਤੁਸੀਂ ਕਿਹੜੇ ਕਿਹੜੇ ਕੰਮ ਬਦਲੇ ਆ ਅਤੇ ਤੁਹਾਡੀ ਜਗ੍ਹਾ ਕਿਹੜੇ ਬੰਦਿਆਂ ਨੇ ਲਈ ਹੈ। ਮਜ਼ਦੂਰ ਵਰਗ ਦੀ ਜੇ ਮਜ਼ਦੂਰ ਲੇਬਰ ਹੈ ਨਹੀਂ ਤਾਂ ਲੇਬਰ ਕਿਸੇ ਨਾ ਕਿਸੇ ਪਾਸਿਓਂ ਮਾਈਗ੍ਰੇਟ ਹੋ ਕੇ ਆਏਗੀ। ਸੋ ਇਹ ਕਹਾਣੀ ਮੈਂ ਤੁਹਾਨੂੰ ਤਾਂ ਦੱਸੀ ਹੈ ਵੀ ਦੱਸ ਦੇਵਾਂ ਵੀ ਪਹਿਲਾਂ ਕਿਹੜੇ ਬੰਦੇ ਆਉਂਦੇ ਹੁੰਦੇ ਸੀ, ਉਹ ਰਹਿੰਦੇ ਨਹੀਂ ਸੀਗੇ ਇੱਥੇ। ਹੁਣ ਜਿਹੜੇ ਆ ਰਹੇ ਆ ਪੰਜਾਬ ਦੇ ਵਿੱਚ ਮਾਈਗ੍ਰੇਟ ਕਰਕੇ, ਉਹ ਪੰਜਾਬ 'ਚ ਵਸ ਰਹੇ ਆ ਅਤੇ ਪੰਜਾਬੀ ਬਾਹਰ ਵਸ ਰਹੇ ਆ। ਅਤੇ ਪਹਿਲਾਂ ਅਸਲ ਦੇ ਵਿੱਚ ਬਹੁਤੇ ਲੋੜਾਂ ਬਹੁਤੀਆਂ ਘੱਟ ਸੀਗੀਆਂ, ਬਹੁਤੀਆਂ ਨਹੀਂ ਲੋੜਾਂ ਸੀਗੀਆਂ। ਹੁਣ ਲੋੜਾਂ ਵੱਧ ਰਹੀਆਂ, ਇਸ ਕਰਕੇ ਪੈਸਾ ਹਰੇਕ ਬੰਦਾ ਚਾਹੁੰਦਾ ਕਿ ਮੈਂ ਵੱਧ ਤੋਂ ਵੱਧ ਕਮਾਵਾਂ। ਸੋ ਇੰਨੀ ਕੁ ਵੀਡੀਓ ਸੀ। ਉਮੀਦ ਕਰਦਾ ਵੀ ਮੇਰੀ ਵੀਡੀਓ ਇਹ ਤੁਹਾਨੂੰ ਅੱਛੀ ਲੱਗੇਗੀ। ਤਾਂ ਆਪਣੇ ਕਮੈਂਟਸ ਦੇ ਵਿੱਚ ਆਪਣੀਆਂ ਟਿੱਪਣੀਆਂ ਜ਼ਰੂਰ ਸਾਰਥਕ ਭਾਸ਼ਾ 'ਚ ਜ਼ਰੂਰ ਦੱਸਿਓ ਕਿਸ ਤਰ੍ਹਾਂ ਦਾ ਲੱਗੀ ਹੈ ਵੀਡੀਓ। ਅਤੇ ਇਸ ਤਰ੍ਹਾਂ ਦੀ ਹਲਕੇ ਫੁਲਕੇ ਵੀਡੀਓ ਤੇ ਮੈਂ ਨੈਕਸਟ ਬਣਾਉਂਦਾ ਹੀ ਰਹਿੰਦਾ ਵੀਡੀਓ। ਤਾਂ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਲਾਈਕ ਕਰ ਲਓ, ਤਾਂ ਕਿ ਅਗਲੀ ਵੀਡੀਓ ਤੁਹਾਨੂੰ ਮਿਲ ਸਕਣ ਮੇਰੀਆਂ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ, ਜਲਦੀ ਮਿਲਦੇ ਹਾਂ।